ਸਤਿ ਸ਼੍ਰੀ ਅਕਾਲ ਦੋਸਤੋ, ਆ ਯੂ ਟਰਨ ਜਿਹੜਾ ਵੱਜਿਆ ਜੀ, ਇਹ ਜਾਊਗਾ ਸਿੱਧਾ। ਲੋ ਦੋਸਤੋ, ਪੰਜਾਬ ਵਿੱਚ ਇੱਕ ਬਹੁਤ ਵਧੀਆ ਚੀਜ਼ ਚੱਲੀ ਹੈ ਜੀ। ਸਾਰੇ ਮਤਲਬ ਕਿ ਜਿਹੜੇ ਨੌਜਵਾਨ ਹੈ ਉਹ ਸ਼ਰਧਾਈ ਪੀਣ ਲੱਗ ਗਏ ਨੇ, ਪਤਾ ਲੱਗ ਗਿਆ ਉਹਨਾਂ ਨੂੰ ਵੀ ਕੋਲਡ ਡਰਿੰਕ ਦਾ ਖਹਿੜਾ ਛੱਡ ਰਹੇ ਨੇ। ਇਹ ਹੈ ਜੀ ਤਲਵੰਡੀ ਭਾਈ ਦਾ ਚੌਂਕ ਤੇ ਤੁਹਾਨੂੰ ਮਿਲਾਉਂਦੇ ਆ ਇਹਨਾਂ ਸਿੰਘਾਂ ਨਾਲ। ਆਜੋ ਜੁੜੇ ਰਹੋ ਵੀਡੀਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡੀ ਵੀਡੀਓ ਬਣਾ ਰਿਹਾ ਮੈਂ ਤੇ ਸਾਰਿਆਂ ਨੂੰ ਦਿਖਾ ਰਿਹਾ।
ਹਾਂਜੀ।
ਇਹ ਤਲਵੰਡੀ ਭਾਈ ਚੌਂਕ ਤੇ ਹੈ ਜੀ। ਸੋ ਮੈਂ ਤੁਹਾਡੀ ਵੀਡੀਓ ਸ਼ੇਅਰ ਕਰ ਰਿਹਾ।
ਹਾਂਜੀ।
ਬਾਬਾ ਜੀ, ਇਹ 'ਚ ਕੀ ਕੁਝ ਤੁਸੀਂ ਮਤਲਬ ਕਿ ਕਰਦੇ ਹੋ ਮਿਕਸ ਵਿੱਚ? ਖਾਸ ਖਾਸ ਬਦਾਮ,
ਖਸਖਸ, ਬਦਾਮ ਜੀ, ਕਾਜੂ, ਮਗਜ, ਬਦਾਮ ਹੋ ਗਏ, ਸੌਂਫ ਹੋ ਗਈ ਜੀ, ਕਾਲੀ ਮਿਰਚ, ਹਾਂਜੀ, ਸ਼ੱਕਰ ਅਤੇ ਦੁੱਧ ਜੀ।
ਹਾਂਜੀ, ਕਾਜੂ, ਮਗਜ਼, ਸੌਂਫ, ਕਾਲੀ ਮਿਰਚ, ਅੱਛਾ ਜੀ, ਸ਼ੱਕਰ ਤੇ ਦੁੱਧ।
ਹਾਂਜੀ।
ਤੇ ਕਿੰਨੇ ਟਾਈਮ 'ਚ ਮਤਲਬ ਕਿ ਤੁਸੀਂ ਰਗੜਾਈ ਕਿੰਨਾ ਟਾਈਮ ਕਰਦੇ ਹੋ ਇਹਦੀ?
ਇਹ ਅੱਧਾ ਘੰਟਾ ਘੰਟਾ ਲੱਗ ਜਾਂਦਾ।
ਅੱਧਾ ਘੰਟਾ ਘੰਟਾ ਲੱਗ ਜਾਂਦਾ ਹੈ। ਤੇ ਫਿਰ ਵੇਖ ਲਓ, ਬਹੁਤ ਜ਼ਿਆਦਾ ਮਿਹਨਤ ਹੈ ਨਾ ਇਹ 'ਤੇ।
ਹਾਂਜੀ।
ਤੇ ਕਿੰਨੇ ਰੁਪਏ ਗਲਾਸ ਹੈ ਇਹ?
ਤੀਹ ਰੁਪਈਏ ਤੇ ਪੰਜਾਹ ਰੁਪਈਏ।
ਤੀਹ ਰੁਪਏ ਤੇ ਪੰਜਾਹ ਰੁਪਏ। ਇਹ ਤਲ ਜਦੋਂ ਦਾ ਪੰਜਾਬ 'ਚ ਇਹਦਾ ਕਰੇਜ਼ ਆਇਆ ਨਾ ਹੁਣ ਸ਼ਰਧਾਈ ਦਾ, ਤੇ ਲੋਕੀ ਕੋਲਡ ਡਰਿੰਕ ਹੁਣ ਉਹ ਚੀਜ਼ਾਂ ਤੋਂ ਘੱਟ ਗਏ ਆ ਬਹੁਤ ਜ਼ਿਆਦਾ।
ਹਾਂਜੀ। ਹਾਂਜੀ ਜੀ।
ਅੰਮ੍ਰਿਤਸਰ ਵੀ ਬਹੁਤ ਜ਼ਿਆਦਾ। ਬਹੁਤ ਵਧੀਆ। ਚਲੋ ਮੈਂ ਤੁਹਾਡੀ ਵੀਡੀਓ ਸ਼ੇਅਰ ਕਰੂੰਗਾ, ਠੀਕ ਹੈ।
ਹਾਂਜੀ। ਸੱਤ ਵਜੇ ਠੀਕ ਹੈ।
ਤੇ ਤਲਵੰਡੀ ਭਾਈ ਇਹ ਚੌਂਕ ਹੈ, ਜਦੋਂ ਆਪਾਂ ਫਰੀਦਕੋਟ ਨੂੰ ਜਾਂਦੇ ਹਾਂ ਉੱਥੇ ਆ।
ਹਾਂਜੀ।
ਕਿੰਨਾ ਟਾਈਮ ਹੁੰਦੇ ਇੱਥੇ?
ਇੱਥੇ ਅਸੀਂ ਨੌ ਵਜੇ ਆ ਜਾਂਦੇ ਹਾਂ ਜੀ।
ਸਵੇਰੇ?
ਹਾਂਜੀ ਜੀ।
ਅੱਛਾ ਜੀ,
ਇਹ ਤੋਂ ਬਾਅਦ ਸੱਤ ਅੱਠ ਵਜੇ, ਸੱਤ ਕੁ ਸਾਢੇ ਕੁ ਸੱਤ ਵਜੇ ਜਾਈਦਾ ਜੀ।
ਸ਼ਾਮ ਨੂੰ, ਠੀਕ ਹੈ।
ਹਾਂਜੀ ਜੀ।
ਤੇ ਕਾਫੀ ਆਉਂਦੇ ਮੁੰਡੇ ਕੁੜੀਆਂ?
ਹਾਂਜੀ, ਵਾਧੂ ਕਿਰਪਾ ਮਹਾਰਾਜ ਦੀ ਜੀ।
ਕਿਰਪਾ, ਚਲੋ ਵਧੀਆ ਗੱਲ ਹੈ, ਕਿਰਪਾ, ਕਿਉਂਕਿ ਦੂਜੀਆਂ ਚੀਜ਼ਾਂ ਨੁਕਸਾਨ ਹੈ ਤਾਂ ਫਾਇਦਾ ਹੀ ਬਹੁਤ ਜ਼ਿਆਦਾ ਹੈ।
ਹਾਂਜੀ ਜੀ। ਹਾਂਜੀ ਮਹਾਰਾਜ, ਇਹ ਤਾਂ ਫਾਇਦਾ ਹੀ ਬਹੁਤ ਜ਼ਿਆਦਾ ਜੀ।
ਹਾਂ, ਗਲਾਸ ਵਿਖਾਓਗੇ ਤੀਹ ਵਾਲਾ ਕਿਹੜਾ ਤੇ ਪੰਜਾਹ ਵਾਲਾ ਕਿਹੜਾ?
ਹਾਂਜੀ।
ਇੱਕ ਮੈਨੂੰ ਵੀ ਪਿਆ ਹੀ ਦਿਓ।
ਹਾਂਜੀ।
ਇਹ ਜੀ ਖਾਲਸਾ ਸ਼ਰਧਾਈ,
ਹਾਂਜੀ। ਆਹ ਪੰਜਾਹ ਦਾ ਜੀ।
ਖਾਸ ਖਾਸ ਬਦਾਮ, ਕਾਜੂ, ਸੌਂਫ, ਮਗਜ, ਕਾਲੀ ਮਿਰਚ, ਗੁਲਾਬ ਦੀ ਪੱਤੀ, ਹਰੀ ਇਲਾਇਚੀ, ਸ਼ੱਕਰ ਅਤੇ ਦੁੱਧ ਵਾਲੀ ਠੰਡੀ ਠਾਰ ਸ਼ਰਧਾਈ, ਤੀਹ ਤੇ ਪੰਜਾਹ ਰੁਪਏ ਗਲਾਸ।
ਆਹ ਪੰਜਾਹ ਰੁਪਏ ਗਲਾਸ ਆ, ਤੀਹ ਰੁਪਏ ਜੀ।
ਇਹ ਆਹ ਪੰਜਾਹ ਰੁਪਏ ਆ, ਆਹ ਤੀਹ ਰੁਪਏ।
ਹਾਂਜੀ।
ਆਹ ਤੀਹ ਵਾਲਾ ਇੱਕ ਮੈਨੂੰ ਛਕਾਓ।
ਹਾਂਜੀ। ਹਾਂਜੀ। ਹਾਂਜੀ।
ਮੈਂ ਛਕੀ ਹੋਈ ਸੀ ਵੈਸੇ ਕੋਟਕਪੂਰੇ, ਪਰ ਫਿਰ ਟੇਸਟ ਕਰਦੇ ਹਾਂ ਨਾਲੇ, ਇਹਦਾ ਫਾਇਦਾ ਬਹੁਤ ਜ਼ਿਆਦਾ।
ਠੀਕ ਹੈ ਜੀ।
ਅੱਛਾ, ਐ ਬਰਫ਼ 'ਚ ਰੱਖਦੇ, ਇਹਦੇ ਵਿੱਚ ਨਹੀਂ ਬਰਫ਼ ਪਾਉਂਦੇ ਹੈਂ?
ਬਰਫ਼ ਨਹੀਂ ਵਿੱਚ ਨਹੀਂ ਪਾਉਂਦੇ ਜੀ ਅਸੀਂ।
ਅੱਛਾ, ਮਤਲਬ ਕਿ ਉਵੇਂ ਠੰਡਾ ਕਰਦੇ ਉਹਨੂੰ ਫਿਰ।
ਹਾਂਜੀ। ਜੇ ਊਂ ਬਰਫ਼ ਪਾਉਣੇ ਆ ਜੀ, ਫਿਰ ਉਹ ਪਾਣੀ ਛੱਡ ਦਿੰਦੀ ਬਰਫ਼, ਮੁੜ ਕੇ ਚੀਜ਼ ਗਾੜੀ ਨਹੀਂ ਰਹਿੰਦੀ ਜੀ।
ਹਾਂ ਹੂੰ, ਠੀਕ ਹੈ।
ਐਂ ਚੀਜ਼ ਗਾੜੀ ਵੀ ਰਹਿੰਦੀ ਤੇ ਠੰਡੀ ਵੀ ਰਹਿੰਦੀ ਆ ਜੀ।
ਐ ਗਾੜੀ ਰਹਿੰਦੀ, ਐ ਫਾਇਦਾ ਵੀ ਐ ਹੀ ਆ।
ਹਾਂਜੀ ਜੀ। ਫਿਰ ਉਵੇਂ ਚੀਜ਼ ਪਿਆਈ ਚੱਲਾਂਗੇ, ਫਿਰ ਫਾਇਦਾ ਨਹੀਂ ਰਹਿ ਜਾਂਦਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਜੀ।
ਯਾਰ ਗਲਾਸ ਦਾ ਸਾਈਜ਼ ਤਾਂ ਬਹੁਤ ਵੱਡਾ ਹੈ ਇਹਦਾ ਵੀ, ਹਨਾ?
ਹਾਂਜੀ। ਹਾਂਜੀ ਜੀ।
ਕਿਆ ਬਾਤਾਂ ਯਾਰ, ਬਹੁਤ ਵਧੀਆ।
ਹਾਂਜੀ।
ਜਦੋਂ ਵੀ ਤੁਸੀਂ ਇੱਥੋਂ ਲੰਘੋ ਜੀ, ਆਪਦੇ ਬੱਚਿਆਂ ਨੂੰ ਸਾਰਿਆਂ ਨੂੰ ਇਹ ਕੋਲਡ ਡਰਿੰਕ ਜਾਂ ਹੋਰ ਚੀਜ਼ਾਂ ਅਸੀਂ ਵੀ ਯੂਜ਼ ਕਰਦੇ ਹਾਂ, ਠੀਕ ਹੈ, ਕਦੇ ਬਣ ਜਾਂਦਾ ਉੱਦਾਂ ਦਾ ਮਾਹੌਲ, ਪਰ ਇਹ ਚੀਜ਼ ਦਾ ਤਾਂ ਇੰਨਾ ਕੁ ਜ਼ਿਆਦਾ ਫਾਇਦਾ ਕਿ ਪੁੱਛੋ ਨਾ। ਗਰਮੀਆਂ ਦਾ ਜੇ ਤੋਹਫਾ ਵੈਸੇ ਵੀ ਸਰੀਰ ਨੂੰ ਬਹੁਤ ਜ਼ਿਆਦਾ, ਕਿਉਂਕਿ ਇਹ 'ਚ ਸਾਰੀਆਂ ਚੀਜ਼ਾਂ ਹੀ ਬਹੁਤ ਵਧੀਆ ਪਈਆਂ ਨੇ। ਵੀਡੀਓ ਬਣਾਉਂਦੇ ਬਣਾਉਂਦੇ ਸਾਡੀ ਜਾਣ ਪਛਾਣ ਵੀ ਨਿਕਲ ਆਈ ਆ।
ਹਾਂਜੀ।
ਤੁੰਬੜ ਭੰਨ ਪਿੰਡ ਆ ਨਾ ਤੁਹਾਡਾ?
ਹਾਂਜੀ, ਤੁੰਬੜ ਭਾਨੇ।
ਇਹ ਸਾਡੀ ਜਾਣ ਪਛਾਣ ਐ ਨਿਕਲ ਆਈ ਵੀ ਬਾਈ ਕਹਿੰਦੇ ਗੀਤ ਕੱਢੋ ਆਪਣਾ। ਇਹਨਾਂ ਨੇ ਗੀਤ ਵੇਖਿਆ ਸੀ, ਇੱਕ ਸ਼ੂਟ ਕੀਤਾ ਸੀ ਬਾਈ ਬੱਬੂ ਖੋਸਾ ਜੀ ਕੋਲੇ, ਬਾਈ ਮਿੰਟੂ ਗੁਰੂਸਰੀ ਦਾ ਲਿਖਿਆ ਗੀਤ ਸੀਗਾ ਉਹ, ਦੁੱਕੀ ਵਸੇ ਯੱਕਾ, ਦੁੱਕੀ ਵੀ ਝੰਬ ਦਿੰਦੀ ਹੈ ਹੁਕਮਾਂ ਦੇ ਯੱਕੇ ਨੂੰ, ਉਹ ਵਾਲਾ ਹਨਾ।
ਹਾਂਜੀ। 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 ਹਾਂਜੀ।
ਧੰਨਵਾਦ ਤੁਹਾਡਾ ਯਾਦ ਕਰਾਉਣ ਨੂੰ। ਤੁਸੀਂ ਗੀਤ 'ਚ ਹੈਗੇ ਸੀਗੇ?
ਹਾਂਜੀ ਜੀ।
ਅੱਛਾ, ਸਾਰਾ ਸ਼ੂਟ ਫਿਰ ਤੁਸੀਂ ਵੇਖਿਆ ਸੀਗਾ ਉੱਥੇ?
ਹਾਂਜੀ, ਸਾਰਾ ਸ਼ੂਟ ਵੇਖਿਆ ਸੀਗਾ ਜੀ।
ਠੀਕ ਹੈ, ਠੀਕ। ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਦਿਓ ਅਸੀਸਾਂ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ ਹੈ ਜੀ।